ਮਜ਼ਦੂਰ ਦਿਵਸ ਮੌਕੇ ਤੇ ਅੰਮ੍ਰਿਤਾ ਵੜਿੰਗ ਨੇ ਝੋਨਾ ਲਗਾਉਂਦੀਆਂ ਮਜ਼ਦੂਰ ਔਰਤਾਂ ਦੇ ਨਾਲ ਦੁਪਹਿਰ ਸਮੇਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਜ਼ਦੂਰ ਦਿਵਸ ਮਨਾਇਆ। ਲੁਧਿਆਣਾ ਤੋਂ ਰਾਜਾ ਵੜਿੰਗ ਦੇ ਵੱਲੋਂ ਲੋਕ ਸਭਾ ਦੇ ਲਈ ਚੋਣ ਲੜਦੇ ਹੋਣ ਕਰਕੇ ਇਹ ਮਜ਼ਦੂਰ ਦਿਵਸ ਮਨਾਏ ਜਾਣ ਸੰਬੰਧੀ ਪੁੱਛੇ ਸਵਾਲ ਤੇ ਅੰਮ੍ਰਿਤਾ ਵੜਿੰਗ ਨੇ ਆਖਿਆ ਕਿ ਨਹੀਂ, ਇਹ ਕੋਈ ਸਿਆਸੀ ਸਟੰਟ ਨਹੀਂ ਹੈ, ਸਗੋਂ ਉਹ ਆਪਣੇ ਜੱਦੀ ਹਲਕੇ ਦੇ ਵਿੱਚ ਮਜ਼ਦੂਰ ਔਰਤਾਂ ਦੇ ਨਾਲ ਮਜ਼ਦੂਰ ਦਿਵਸ ਮਨਾਉਣ ਦੇ ਲਈ ਆਏ ਹਨ, ਜਦੋਂ ਕਿ ਵੋਟਾਂ ਤਾਂ ਰਾਜਾ ਵੜਿੰਗ ਨੇ ਲੁਧਿਆਣਾ ਦੇ ਵਿੱਚ ਲੈਣੀਆਂ ਹਨ।
India News Punjab ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਚ ਪਹੁੰਚੇ ਹਾਂ, ਜਿੱਥੇ ਅੱਜ 1 ਮਈ ਮਜ਼ਦੂਰ ਦਿਵਸ ਹੈ। ਮਜ਼ਦੂਰ ਔਰਤਾਂ ਦੇ ਨਾਲ ਸਿਆਸੀ ਆਗੂਆਂ ਅਤੇ ਹੋਰ ਪਿੰਡ ਦੇ ਪਤਵੰਤਿਆਂ ਨੇ ਇੱਕ ਸ਼ਾਨਦਾਰ ਸਥਾਨ ਦੇਖ ਕੇ ਕੁਝ ਰੌਣਕ ਮੇਲਾ ਤੇ ਆਪਦੇ ਵਿਚਾਰ ਵਟਾਂਦਰੇ, ਕੁਝ ਸ਼ਬਦਾਂ ਦੀ ਸਾਂਝ ਪਾਉਣ ਵਾਸਤੇ ਇੱਕ ਇਕੱਠ ਰੱਖਿਆ ਹੈ। ਤੁਹਾਨੂੰ ਸਾਰਿਆਂ ਨੂੰ ਲੈ ਕੇ ਚੱਲਦੇ ਹਾਂ। ਇੱਥੇ ਪਹੁੰਚੇ ਹੈ ਬੀਬੀ ਅੰਮ੍ਰਿਤਾ ਵੜਿੰਗ। ਕੈਮਰਾ ਪਰਸਨ ਮੇਰੇ ਨਾਲ ਥੋੜਾ ਅੱਗੇ ਆ ਜਾਣਗੇ। ਅੱਜ ਮਜ਼ਦੂਰ ਔਰਤਾਂ ਬੀਬੀਆਂ 'ਚ ਪਹੁੰਚੇ ਹੋ, ਇਲੈਕਸ਼ਨ ਦਾ ਵੇਖ ਕੇ ਆਏ ਹੋ ਕਿ ਵੈਸੇ ਹੀ ਦਿਲ ਕੀਤਾ ਮਜ਼ਦੂਰ ਦਿਵਸ ਨੂੰ ਸਮਰਪਿਤ ਹੋ ਕੇ?
ਵੀਰੇ, ਮਜ਼ਦੂਰ ਦਿਵਸ ਨੂੰ ਸਮਰਪਿਤ ਹੋ ਕੇ ਕੀਤਾ ਹੈ। ਇਲੈਕਸ਼ਨ ਤਾਂ ਲੁਧਿਆਣੇ ਤੋਂ ਲੜ ਰਹੇ ਹਾਂ, ਇੱਥੋਂ ਨਹੀਂ ਲੜ ਰਹੇ। ਦੇਖੋ, ਇਹ ਮਜ਼ਦੂਰ ਸਾਡੇ ਸੂਬੇ ਦੀ ਰੀੜ੍ਹ ਦੀ ਹੱਡੀ ਹੈ ਠੀਕ ਹੈ।
ਜੀ,
ਕਿਸਾਨੀ ਇਹਨਾਂ ਤੇ ਨਿਰਭਰ ਹੈ 100% ਤੇ ਸਾਡੇ ਪੰਜਾਬ ਦੇ ਇਕਨੋਮੀ ਨੂੰ ਇਹ ਸਾਡੇ ਮਜ਼ਦੂਰ ਜਿਹੜੇ ਸਮਰਪਿਤ ਹੈ, ਇੱਕ ਦਿਨ ਹੁੰਦਾ ਜਿਸ ਦਿਨ ਬਹਿ ਕੇ ਇਹਨਾਂ ਦੇ ਨਾਲ ਆਪਦੇ ਦਿਲ ਦੀਆਂ ਗੱਲਾਂ ਕਰ ਲਈਦੀਆਂ, ਖਾ ਪੀ ਲਈਦਾ, ਇਹਨਾਂ ਦੇ ਨਾਲ ਦਿਲ ਦੀ ਸਾਂਝ ਪਾ ਲਈਦੀ ਹੈ ਤੇ ਅੱਜ ਦੇ ਦਿਨ ਤਾਂ ਜ਼ਰੂਰੀ ਹੈ। ਮੈਂ ਹਰੇਕ ਨੂੰ ਇਹੀ ਬੇਨਤੀ ਕਰੂੰਗੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਇੱਕ ਆਪਣੀ ਬਹੁਤ ਪੁਰਾਣੀ ਅਖਾਣ ਹੈ ਪੰਜਾਬੀ ਦੀ। ਤੇ ਮੈਂ ਸਭ ਨੂੰ ਪੰਜਾਬ ਭਰ ਦੇ ਵਿੱਚ ਬੇਨਤੀ ਕਰੂੰਗੀ ਕਿ ਅੱਜ ਦੇ ਦਿਨ ਇਹਨਾਂ ਨਾਲ ਬੈਠ ਕੇ ਜਿੰਨੇ ਵੀ ਆਪਣੇ ਕੰਮ ਹੈ ਪੰਜਾਬ ਭਰ ਦੇ, ਉਹਨਾਂ ਦੇ ਨਾਲ ਕੋਈ ਚੰਗੇ ਖੁਸ਼ੀ ਦੇ ਪਲ ਜ਼ਰੂਰ ਬਤੀਤ ਕਰੋ। ਕੰਮ ਤਾਂ ਇਹਨਾਂ ਨੇ ਸਾਰੀ ਉਮਰ ਸਾਰਾ ਸਾਲ ਕਰਦੇ ਹੀ ਰਹਿਣਾ।
ਜੀ ਮੈਡਮ, ਇੱਕ ਵੀਡੀਓ ਦਾ ਵਿਵਾਦ ਚੱਲ ਰਿਹਾ ਕੱਲ੍ਹ ਤੋਂ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪੜ੍ਹਿਆ, ਉਹਨਾਂ ਦਾ ਤਾਂ ਇਹੀ ਮੰਨਣਾ ਹੈ ਕਿ ਕਾਂਗਰਸ ਦਾ ਪੰਜਾ, ਭਾਜਪਾ ਦਾ ਕਮਲ, ਅਕਾਲੀਆਂ ਦੀ ਤੱਕੜੀ, ਹਰ ਚੀਜ਼ ਦੇ ਵਿੱਚ ਕਣ ਕਣ 'ਚ ਬਾਬਾ ਨਾਨਕ ਹੈ। ਤੁਹਾਨੂੰ ਇੱਕ ਬਿਆਨ ਦੇਣ ਤੋਂ ਬਾਅਦ ਮਾਫੀ ਕਿਉਂ ਮੰਗਣੀ ਪੈ ਗਈ?
ਗੱਲ ਇਹ ਹੈ ਕਿ ਸੱਚੇ ਪਾਤਸ਼ਾਹ ਸਭ ਤੋਂ ਉੱਤੇ ਹੈ, ਸੰਗਤ ਸਭ ਤੋਂ ਉੱਤੇ ਹੈ। ਜੇ ਕਿਸੇ ਨਾ ਕਿਸੇ ਦਾ ਦਿਲ ਦੁਖਿਆ ਹੋਵੇ ਕਿਤੇ ਦਿੱਤੇ ਗਏ ਸ਼ਬਦਾਂ ਤੋਂ, ਕਿਸੇ ਦਿੱਤੇ ਗਏ ਬਿਆਨ ਤੋਂ, ਤਾਂ ਮੈਨੂੰ ਲੱਗਦਾ ਸੰਗਤ ਤੋਂ ਮਾਫੀ ਮੰਗਣ ਦੇ ਵਿੱਚ ਕੋਈ ਹਰਜ਼ ਨਹੀਂ ਹੁੰਦਾ, ਕੋਈ ਹਉਮੈ ਨਹੀਂ ਹੁੰਦੀ। ਨੀਵੇਂ ਮਿੰਟ 'ਚ ਹੋ ਜਾਣਾ ਚਾਹੀਦਾ ਹੈ। ਔਰ ਵੈਸੇ ਵੀ ਸੱਚੇ ਪਾਤਸ਼ਾਹ ਸਾਡੇ ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ ਆ ਕਿ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਤੇ ਨੀਵੇਂ ਹੋਣ 'ਚ ਕੋਈ ਹਰਜ਼ ਨਹੀਂ ਸੰਗਤ ਦੇ ਅੱਗੇ। ਸੰਗਤ ਰੱਬ ਵਰਗੀ ਹੁੰਦੀ ਹੈ, ਫਿਰ ਕੀ ਹੋ ਗਿਆ ਮਾਫੀ ਮੰਗ ਲਈ।
ਜੀ, ਦੂਜਾ ਦਿਨ ਹੋ ਗਿਆ ਟਿਕਟ ਦਾ ਐਲਾਨ ਹੋਏ ਨੂੰ ਵੜਿੰਗ ਸਾਹਿਬ ਵਾਸਤੇ। ਚਲੋ ਉਹ ਤਾਂ ਸਾਰੇ ਪੰਜਾਬ ਦੀ ਕਾਂਗਰਸ ਦੇ ਪ੍ਰਧਾਨ ਸੀ, ਤੁਹਾਡੇ ਲਈ ਜਾਂ ਹੋਰ ਟੀਮ ਜਿੰਨੀ ਵੜਿੰਗ ਸਾਹਿਬ ਦੀ ਪਰਸਨਲ ਇੱਥੇ ਕੰਮ ਕਰਦੀ ਸੀ, ਇੱਕ ਨਵਾਂ ਹਲਕਾ ਜੋ ਲਾਸਟ ਪ੍ਰੀਵੀਅਸ 24 ਆਵਰਸ ਆ ਲੁਧਿਆਣਾ ਹਲਕੇ ਨਾਲ ਜੁੜਿਆ ਨੂੰ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਦੇਖੋ, ਬਠਿੰਡਾ ਵੀ ਸਾਡੇ ਲਈ ਨਵਾਂ ਸੀ, ਲੁਧਿਆਣਾ ਵੀ ਨਵਾਂ ਹੈ। ਹਰ ਥਾਂ ਤੇ ਪੰਜਾਬੀ ਵੱਸਦੇ ਹੈ, ਸਾਰੇ ਪੰਜਾਬੀਆਂ ਦਾ ਦਿਲ ਇੱਕੋ ਜਿਹਾ ਹੈ। ਔਰ ਅੱਜ ਜੋ ਸਮਾਂ ਚੱਲ ਰਿਹਾ ਹੈ ਪੰਜਾਬ ਕਾਂਗਰਸ ਦੇ ਅੰਦਰ, ਲੀਡਰ ਜਿਵੇਂ ਭੱਜ ਭੱਜ ਛੱਡ ਕੇ ਜਾ ਰਹੇ ਹੈ, ਅੱਜ ਦੇ ਸਮੇਂ ਦੇ ਵਿੱਚ ਇਹ ਮਿਸਾਲ ਕਾਇਮ ਕਰਨੀ ਬੜੀ ਜ਼ਰੂਰੀ ਸੀ ਕਿ ਭਾਈ ਜਿਹੜੇ ਛੱਡ ਕੇ ਚੱਲੇ ਉਹਨਾਂ ਨਾਲ ਨਾ ਜਾਓ, ਉਹਨਾਂ ਵੱਲ ਨਾ ਝਾਕੋ। ਇਹਨਾਂ ਛੱਡ ਕੇ ਭੱਜਦਿਆਂ ਨੂੰ ਹਰਾ ਕੇ ਕਾਂਗਰਸ ਨੂੰ ਫੇਰ ਤੋਂ ਦੁਬਾਰਾ ਤੋਂ ਉਵੇਂ ਜਿਉਂਦਾ ਕਰਕੇ ਵਿਖਾਵਾਂਗੇ। ਇਹ ਮਿਸਾਲ ਕਾਇਮ ਕਰਨੀ ਬਹੁਤ ਜ਼ਰੂਰੀ ਸੀ, ਇਸ ਕਰਕੇ ਲੁਧਿਆਣੇ ਤੋਂ ਇਲੈਕਸ਼ਨ ਲੜਨਾ।
ਰਵਨੀਤ ਬਿੱਟੂ ਰਾਜਾ ਵੜਿੰਗ ਵਾਂਗੂ ਲੰਮੇ ਸਮੇਂ ਤੋਂ ਕਾਂਗਰਸ ਨਾਲ ਤੁਰੇ ਆ ਰਹੇ ਸੀ, ਕੀ ਲੱਗਦਾ ਇੱਕ ਟਿਕਟ ਲੈਣ ਪਿੱਛੇ ਹੀ ਪਾਰਟੀ ਬਦਲ ਲਈ ਜਾਂ ਇੱਕ ਆਮ ਘਰ ਦਾ ਮੁੰਡਾ ਕਾਂਗਰਸ ਪ੍ਰਧਾਨ ਬਣ ਗਿਆ, ਉਹ ਚੀਜ਼ ਨਹੀਂ ਬਰਦਾਸ਼ਤ ਹੋ ਸਕੀ?
ਇਹ ਤਾਂ ਤੁਸੀਂ ਰਵਨੀਤ ਬਾਈ ਤੋਂ ਪੁੱਛੋ, ਇਹ ਉਹ ਇਸ ਗੱਲ ਦਾ ਬਿਹਤਰ ਜਵਾਬ ਦੇਣਗੇ। ਅਸੀਂ ਹਰੇਕ ਗੱਲ ਦਾ ਜਵਾਬ ਜਦੋਂ ਇਲੈਕਸ਼ਨ ਕੈਂਪੇਨ ਸ਼ੁਰੂ ਹੋ ਗਈ, ਮੈਂ ਹਰ ਗੱਲ ਦਾ ਜਵਾਬ ਕੈਂਪੇਨ 'ਚ ਦੇਵਾਂਗੀ, ਪਰ ਅੱਜ ਇਹ ਜਵਾਬ ਤੁਸੀਂ ਬਾਈ ਤੋਂ ਲਓ।
ਮੁੱਖ ਮੁਕਾਬਲਾ ਕਿਹੜੀ ਧਿਰ ਨਾਲ ਮੰਨਦੇ ਹੋ ਲੁਧਿਆਣਾ ਦੇ ਵਿੱਚ?
ਵੇਖੋ, ਸਾਡਾ ਤਾਂ ਜਿਹੜੇ ਸਾਨੂੰ ਛੱਡ ਕੇ ਭੱਜੇ ਐ, ਬੇਸਿਕਲੀ ਉਹਨਾਂ ਨੂੰ ਹਰਾ ਕੇ ਤੇ ਕਾਂਗਰਸ ਨੂੰ ਉੱਥੇ ਦੁਬਾਰੇ ਖੜਾ ਕਰਨਾ ਹੈ। ਕਿਸੇ ਨਾਲ ਮੁਕਾਬਲਾ ਹੋਵੇ ਨਾ ਹੋਵੇ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਜ਼ਰੂਰ ਪਤਾ ਹੈ ਕਿ ਰਾਜਾ ਵੜਿੰਗ ਲੁਧਿਆਣੇ ਦੀ ਸੀਟ ਜਿੱਤ ਕੇ ਆਉਣਗੇ।
India News Punjab ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਚ ਪਹੁੰਚੇ ਹਾਂ, ਜਿੱਥੇ ਅੱਜ ਇੱਕ